ਜੇ ਤੁਸੀਂ ਰੁੱਖੀ ਖਾ ਲਓ, ਮੈਂ ਅਚਾਰ ਨਾਲ ਖਾ ਲਓ, ਤਾਂ ਵੀ ਤੁਹਾਨੂੰ ਟੇਸਟ ਆਉਂਦਾ। ਦੋ ਦੀ ਬਜਾਏ ਕਿੰਨੀ ਵਾਰ ਬੰਦਾ ਤੀਜੀ ਰੋਟੀ ਵੀ ਪਸੰਦ ਕਰਦਾ ਕਿ ਯਾਰ ਰੋਟੀ ਸਵਾਦ ਹੈ। ਤੁਸੀਂ 24 ਤੋਂ 48 ਘੰਟੇ ਵੀ ਆਟਾ ਗੁੰਨ ਕੇ ਰੱਖੋਗੇ ਤਾਂ ਉਹ ਜਿਹੜਾ ਹੈਗਾ ਉਹ ਕਾਲਾ ਨਹੀਂ ਹੁੰਦਾ। ਇਹਦੇ 'ਚ ਇਸ ਤਰ੍ਹਾਂ ਦਾ ਇੱਕ ਐਂਜ਼ਾਈਮ ਹੈਗਾ। ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਸਾਡੀ ਚਪਾਤੀ ਵਾਲੀ ਕਿਸਮ ਹੈ, ਇਹਦੀ ਰੋਟੀ ਜਿਹੜੀ ਹੈਗੀ ਹੈ ਉਹ ਬੜੀ ਜਿਹੜੀ ਸਫੇਦ ਬਣਦੀ ਹੈ। ਇਹ ਜਿਹੜੀਆਂ ਮੱਧ ਪ੍ਰਦੇਸ਼ ਤੋਂ ਕਿਸਮਾਂ ਨੇ, ਉਹਨਾਂ ਨਾਲੋਂ ਕਿਤੇ ਇਹ ਬੈਟਰ ਕਿਸਮ ਹੈਗੀ ਹੈ। ਇਸ ਕਰਕੇ ਇਹਦਾ ਆਟਾ ਵੀ ਅਵੇਲੇਬਲ ਹੁੰਦਾ ਤੇ ਇਹ ਵੈਰਾਈਟੀ ਦਾ ਸੀਡ ਵੀ ਅਵੇਲੇਬਲ ਹੈਗਾ ਜੀ। ਇਹਦੇ ਵਾਸਤੇ ਕੋਈ ਸਪੈਸੀਫਿਕ ਏਰੀਆ ਨਹੀਂ ਹੈਗਾ, ਇਹ ਆਪਾਂ ਸਾਰੇ ਪੰਜਾਬ ਦੇ ਵਿੱਚ ਇਹਦੀ ਬਿਜਾਈ ਜਿਹੜੀ ਹੈਗੀ ਆ ਉਹ ਕਰ ਸਕਦੇ ਆ। ਇਹ
ਅੱਜ ਤੁਹਾਨੂੰ ਕਣਕ ਦੀ ਇੱਕ ਅਜਿਹੀ ਕਿਸਮ ਬਾਰੇ ਦੱਸਦੇ ਹਾਂ ਜਿਸ ਦੀ ਰੁੱਖੀ ਰੋਟੀ ਵੀ ਖਾਣ ਵਿੱਚ ਬੜੀ ਸੁਆਦਲੀ ਹੁੰਦੀ ਏ। ਇੰਨਾ ਹੀ ਨਹੀਂ, ਇਸ ਕਿਸਮ ਦਾ ਗੁੰਨਿਆ ਹੋਇਆ ਆਟਾ ਵੀ 2 ਦਿਨ ਤੱਕ ਕਾਲਾ ਨਹੀਂ ਹੁੰਦਾ। ਇਹ ਕਿਸਮ ਖਾਸ ਕਰਕੇ ਘਰ ਵਿੱਚ ਰੋਟੀ ਖਾਣ ਦੇ ਸ਼ੌਕੀਨਾਂ ਲਈ ਖੋਜੀ ਗਈ ਏ। ਜੀ ਹਾਂ, ਇਸ ਗੁਣਵੱਤਾ ਭਰਪੂਰ ਕਿਸਮ ਦਾ ਨਾਮ PBW 1 Chapati ਏ, ਜਿਸ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰਾਂ ਨੇ ਵਿਕਸਿਤ ਕੀਤਾ ਏ। ਇਸ ਕਿਸਮ ਬਾਰੇ ਯੂਨੀਵਰਸਿਟੀ ਦੇ ਪਲਾਂਟ ਬਰੀਡਿੰਗ ਅਤੇ ਜੈਨੇਟਿਕਸ ਵਿਭਾਗ ਦੇ ਪ੍ਰਿੰਸੀਪਲ ਵ੍ਹੀਟ ਬਰੀਡਰ ਡਾ. ਗੁਰਵਿੰਦਰ ਸਿੰਘ ਮਾਵੀ ਨੇ ਵਡਮੁੱਲੀ ਜਾਣਕਾਰੀ ਸਾਂਝੀ ਕੀਤੀ ਏ।
ਅਸੀਂ ਨਵੀਂ ਕਿਸਮ ਦਿੱਤੀ ਹੈ PBW chapati 1। ਇਹ ਜਿਹੜੀ ਕਿਸਮ ਹੈ ਬੇਸਿਕਲੀ ਨਾ ਸਰ, ਇਹ ਚਪਾਤੀ ਵਾਸਤੇ ਹੀ ਬਣਾਈ ਗਈ ਹੈ। ਹੁਣ ਇਹ ਹੈ ਕਿ ਚਪਾਤੀ ਦੇ ਉਹਦੇ 'ਚ ਗੁਣ ਵੀ ਤੇ ਹੋਣੇ ਚਾਹੀਦੇ ਆ, ਤਾਂ ਹੀ ਫਿਰ ਫਾਰਮਰ ਜਿਹੜਾ ਇਹਦੇ ਵੱਲ ਹੋਊਗਾ। ਤੇ ਉਹਦੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਸਾਡੀ ਚਪਾਤੀ ਵਾਲੀ ਕਿਸਮ ਹੈ, ਇਹਦੀ ਰੋਟੀ ਜਿਹੜੀ ਹੈਗੀ ਹੈ ਉਹ ਬੜੀ ਜਿਹੜੀ ਸਫੇਦ ਬਣਦੀ ਹੈ, ਚਿੱਟੀ ਬਣਦੀ ਹੈ ਜੀ। ਉਹਦਾ ਰੋਟੀ ਦਾ ਸਵਾਦ ਜਿਹੜਾ ਹੈਗਾ ਬਹੁਤ ਵਧੀਆ ਹੈਗਾ। ਦੂਜੀ ਗੱਲ ਇੱਕ ਹੋਰ ਹੈ, ਹੁਣ ਦੇਖੋ ਅੱਜ ਕੱਲ੍ਹ ਘਰਾਂ 'ਚ ਸਾਰੇ ਜੋਬ ਕਰਨ ਲੱਗ ਗਏ, ਲੇਡੀਜ਼ ਵੀ ਜਾਂਦੀਆਂ ਹੈਗੀਆਂ ਨੇ ਜੋਬ ਕਰਨ। ਪਹਿਲਾਂ ਜਿਹੜੀਆਂ ਵੈਰਾਈਟੀਆਂ ਹੁੰਦੀਆਂ ਸੀ, ਜੇ ਆਪਾਂ ਆਟਾ ਗੁੰਨ ਦਿੰਦੇ ਰੱਖ ਦਿੰਦੇ ਸੀ ਨਾ ਫਰਿੱਜ 'ਚ, ਤਾਂ 3-4 ਦਿਨਾਂ ਬਾਅਦ ਉਹ ਆਟਾ ਜਿਹੜਾ ਕਾਲਾ ਹੋ ਜਾਂਦਾ ਜੀ, ਹੈ ਨਾ। ਪਰ ਹੁਣ ਇਹ ਜਿਹੜੀ ਸਾਡੀ ਚਪਾਤੀ ਵਾਲੀ ਕਿਸਮ ਹੈ, ਇਹਦਾ ਜੇ ਤੁਸੀਂ 24 ਤੋਂ 48 ਘੰਟੇ ਵੀ ਆਟਾ ਗੁੰਨ ਕੇ ਰੱਖੋਗੇ ਤਾਂ ਉਹ ਜਿਹੜਾ ਹੈਗਾ ਉਹ ਕਾਲਾ ਨਹੀਂ ਹੁੰਦਾ। ਇਹਦੇ 'ਚ ਇਸ ਤਰ੍ਹਾਂ ਦਾ ਇੱਕ ਐਂਜ਼ਾਈਮ ਹੈਗਾ ਜੀ। ਟੇਸਟ ਜਿਹੜਾ ਨਾ ਇਹ ਥੋੜ੍ਹੀ ਮਿੱਠਾ ਜਿਹਾ ਹੈਗਾ ਟੇਸਟ ਇਹਦਾ, ਬਹੁਤ ਵਧੀਆ ਲੱਗਦੀ ਹੈ ਖਾਣ ਨੂੰ। ਇਹ ਆਮ ਬੰਦਾ ਜਦ ਖਾਂਦਾ ਨਾ ਇਹਨੂੰ, ਜੇ ਤੁਸੀਂ ਰੁੱਖੀ ਖਾ ਲਓ, ਮੈਂ ਅਚਾਰ ਨਾਲ ਖਾ ਲਓ, ਤਾਂ ਵੀ ਤੁਹਾਨੂੰ ਟੇਸਟ ਆਉਂਦਾ। ਦੋ ਦੀ ਬਜਾਏ ਕਿੰਨੀ ਵਾਰ ਬੰਦਾ ਤੀਜੀ ਰੋਟੀ ਵੀ ਪਸੰਦ ਕਰਦਾ ਕਿ ਯਾਰ ਰੋਟੀ ਸਵਾਦ ਹੈ। ਆ ਸਵੇਰ ਦੇ ਜਿਹੜੇ ਫਾਰਮਰ ਆ ਰਹੇ ਨੇ ਨਾ, ਕਿੰਨਿਆਂ ਨੇ ਸਾਨੂੰ ਇਹ ਗੱਲ ਕਹੀ ਹੈ, ਇਹਦੀ ਰੋਟੀ ਬੜੀ ਸਵਾਦ ਹੁੰਦੀ, ਦੋ ਦੀ ਬਜਾਏ ਤਿੰਨ ਰੋਟੀਆਂ ਖਾ ਹੋ ਜਾਂਦੀਆਂ। ਜਦ ਫਾਰਮਰ ਇਹ ਗੱਲ ਬਾਈ ਜੀ ਕਹਿ ਦੇਵੇ ਨਾ, ਤਾਂ ਆਪ ਹੀ ਪਤਾ ਲੱਗਦਾ ਕਿ ਵਾਕਈ ਉਹ ਕਿਸਮ ਜਿਹੜੀ ਰੋਟੀ ਵਾਸਤੇ ਵਧੀਆ ਹੈ। ਦੂਜੀ ਗੱਲ ਇੱਕ ਹੋਰ ਆ, ਆਪਾਂ ਸਬਜ਼ੀ ਜਾਂ ਦਾਲਾਂ ਦੇ ਨਾਲ ਰੋਟੀ ਖਾਂਦੇ ਆ ਨਾ, ਫਿਰ ਰੋਟੀ ਦਾ ਸਵਾਦ ਨਹੀਂ ਆਪਾਂ ਨੂੰ ਪਤਾ ਲੱਗਦਾ। ਸਵਾਦ ਤੁਹਾਨੂੰ ਰੋਟੀ ਦਾ ਪਤਾ ਲੱਗੂਗਾ ਜੇ ਆਪਾਂ ਰੁੱਖੀ ਰੋਟੀ ਖਾ ਕੇ ਦੇਖੀਏ, ਇਕੱਲੀ ਰੋਟੀ ਖਾ ਕੇ ਦੇਖੀਏ, ਤਾਂ ਤੁਸੀਂ ਦੇਖੋਗੇ ਕਿ ਇਹ ਜਿਹੜੀ ਚਪਾਤੀ 1 ਹੈ ਸਾਡੀ, ਇਹਦਾ ਟੇਸਟ ਜਿਹੜਾ ਹੈਗਾ ਉਹ ਬਹੁਤ ਵਧੀਆ ਤੇ ਸੌਫਟ ਰਹਿੰਦੀ ਹੈ। ਤਾਂ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੀ PBW 1 chapati ਹੈਗੀ ਆ, ਇਹ ਜਿਹੜੀਆਂ ਮੱਧ ਪ੍ਰਦੇਸ਼ ਤੋਂ ਕਿਸਮਾਂ ਨੇ ਉਹਨਾਂ ਨਾਲੋਂ ਕਿਤੇ ਇਹ ਬੈਟਰ ਕਿਸਮ ਹੈਗੀ ਹੈ। ਜਦੋਂ ਆਪਾਂ ਨੂੰ ਰੋਟੀ ਖਾਂਦੇ ਹਾਂ, ਉਹਦੀ ਡਾਈਜੈਸਟੇਬਿਲਿਟੀ ਬਹੁਤ ਵਧੀਆ ਹੈਗੀ ਹੈ ਇਹਦੀ, ਤਾਂ ਕਰਕੇ ਹੈਲਥ ਇਸ਼ੂ ਆਉਂਦਾ ਨਹੀਂ ਹੈਗਾ ਜੇ ਵਧੀਆ ਆਪਣਾ ਤਿਆਰ ਹੋਈ ਹੈ। ਇਹ ਸਪੈਸੀਫਿਕਲੀ ਤਿਆਰ ਹੀ ਅਸੀਂ ਚਪਾਤੀ ਨੂੰ ਰੱਖ ਕੇ ਕੀਤੀ ਹੈਗੀ ਹੈ। ਇਹਦਾ ਝਾੜ ਦੇ ਨਾਲ ਕੋਈ ਬਾਹਲਾ ਲੈਣਾ ਦੇਣਾ ਨਹੀਂ, ਪਰ ਫਿਰ ਵੀ 17-18 ਕੁਇੰਟਲ ਝਾੜ ਜਿਹੜਾ ਇਹ ਕਿਸਮ ਦੇ ਰਹੀ ਹੈ।
ਹੁਣ ਤੁਹਾਡੇ ਮਨ ਵਿੱਚ ਇਸ ਕਿਸਮ ਦੀ ਬਿਜਾਈ, ਝਾੜ ਅਤੇ ਸਾਵਧਾਨੀਆਂ ਸੰਬੰਧੀ ਸਵਾਲ ਹੋਵੇਗਾ। ਇਸ ਬਾਰੇ ਵੀ ਕਣਕ ਦੇ ਮਾਹਿਰ ਨੇ ਚਾਨਣਾ ਪਾਇਆ।
ਤੇ ਸਭ ਤੋਂ ਵੱਡੀ ਗੱਲ ਜਿਹੜੀ ਇਸ ਕਿਸਮ ਬਾਰੇ ਇਹ ਆ ਕਿ ਇਹਦਾ ਝਾੜ ਜਿਹੜਾ ਹੈਗਾ, ਝਾੜ ਤਕਰੀਬਨ ਇਹ 17-18 ਕੁਇੰਟਲ ਦੇ ਦਿੰਦੀ ਹੈ। ਵੈਰਾਈਟੀ ਜਿਹੜੀ ਆ 150-55 ਦਿਨਾਂ 'ਚ ਇਹ ਪੱਕ ਜਾਂਦੀ ਹੈ ਤੇ ਇਹਦੀ ਬਿਜਾਈ ਆਪਾਂ 1 ਨਵੰਬਰ ਤੋਂ ਕਰ ਸਕਦੇ ਹਾਂ। ਇਹਦੇ ਵਾਸਤੇ ਕੋਈ ਸਪੈਸੀਫਿਕ ਏਰੀਆ ਨਹੀਂ ਹੈਗਾ, ਇਹ ਆਪਾਂ ਸਾਰੇ ਪੰਜਾਬ ਦੇ ਵਿੱਚ ਇਹਦੀ ਬਿਜਾਈ ਜਿਹੜੀ ਹੈਗੀ ਆ ਉਹ ਕਰ ਸਕਦੇ ਹਾਂ। ਇਹ ਜਿਹੜੀ ਪੀਲੀ ਭੂਰੀ ਕੁੰਗੀ ਪੈਂਦੀ ਉਹਨਾਂ ਦਾ ਵੀ ਮੁਕਾਬਲਾ ਕਰਦੀ ਹੈਗੀ ਆ। ਹਾਂ, ਇਹ ਗੱਲ ਜ਼ਰੂਰ ਆ, ਇਹਦਾ ਕੱਦ ਥੋੜ੍ਹਾ ਜਿਹਾ ਵੱਡਾ ਹੋ ਲੰਬਾ ਹੋ ਜਾਂਦਾ ਹੈ ਨਾ ਜੀ। ਇਹਦੇ ਵਾਸਤੇ ਆਪਾਂ ਨੂੰ ਇੱਕ ਅਸੀਂ ਨਵੀਂ ਰਿਕਮੈਂਡੇਸ਼ਨ ਵੀ ਦਿੱਤੀ ਆ ਕਿ ਇਹਨੂੰ ਇੱਕ ਪਾਣੀ ਜਿਹੜਾ ਘੱਟ ਲਾਇਆ ਜਾਵੇ। ਜੇ ਹੋਰਾਂ ਨੂੰ ਆਪਾਂ 4 ਪਾਣੀ ਲਾਉਂਦੇ ਤਾਂ ਇਹਨੂੰ 3 ਪਾਣੀ ਲਾਏ ਜਾਣ। ਕਣਕ ਇੱਕ ਬਾਈ ਜੀ ਇੱਦਾਂ ਦੀ ਫਸਲ ਹੈ ਨਾ, ਉਹਦੇ ਵਿੱਚ ਬਾਹਲਾ ਸਪਰੇਅ ਬਾਹਲਾ ਉਹਦੀ ਲੋੜ ਨਹੀਂ ਪੈਂਦੀ ਹੈਗੀ ਆਪਾਂ ਨੂੰ। ਇਹ ਇੱਕ ਵਧੀਆ ਕਿਸਮ ਹੈਗੀ ਆ। ਤੁਸੀਂ ਨੋਰਮਲ ਕੰਡੀਸ਼ਨ ਜਿੱਦਾਂ ਹੋਰ ਕਣਕਾਂ ਬੀਜਦੇ ਉੱਦਾਂ ਹੀ ਇਹ ਕਣਕ ਬੀਜਣੀ ਆ। ਸਿੱਧੀ ਜਿਹੀ ਗੱਲ ਹੈ, ਇਹ ਉੱਥੇ ਬੀਜੀ ਜਾ ਸਕਦੀ ਜਿੱਥੇ ਅੱਜ ਤੋਂ ਪਹਿਲਾਂ ਤੁਸੀਂ ਕਣਕ ਬੀਜਦੇ ਸੀ। ਇਹਦੇ ਕੋਈ ਸਪੈਸੀਫਿਕ ਗੱਲ ਨਹੀਂ ਹੈਗੀ ਇਹਦੇ ਵਾਸਤੇ। ਦੂਜਾ ਬਾਈ ਜੀ ਪਤਾ ਕੀ ਹੁੰਦਾ, ਇਹ ਜਿਹੜੀ ਹੈਗੀ ਆ ਆਪਾਂ ਆਪਣੇ ਖਾਣ ਵਾਸਤੇ ਰੱਖਣੀ ਆ। ਇਹ ਤਾਂ ਆਪਾਂ ਅੱਧਾ ਕਿੱਲਾ ਬੀਜ ਲਈਏ, 2 ਕਨਾਲ ਬੀਜ ਲਈਏ, ਮਤਲਬ ਅੱਧਾ ਕਿੱਲਾ ਬੀਜਾਂਗੇ ਆਪਾਂ ਨੂੰ 7, 8, 10 ਕੁਇੰਟਲ ਆ ਗਿਆ, ਘਰ ਵਾਸਤੇ ਬਹੁਤ ਹੈ। 5 ਕੁਇੰਟਲ ਮੈਨੂੰ ਲੱਗਦਾ ਨਹੀਂ ਕਿ ਉਹ ਤੋਂ ਵੱਧ ਆਪਣਾ ਘਰਾਂ 'ਚ ਸਾਰੇ ਸਾਲ 'ਚ ਲੱਗਦਾ। 7-8 ਕੁਇੰਟਲ ਆ ਗਿਆ, ਆਪਾਂ ਵੀ ਦਈਏ, ਨਾਲ ਰਿਸ਼ਤੇਦਾਰਾਂ ਨੂੰ ਵੀ ਦੇ ਦਾਂਗੇ ਆਪਾਂ ਉਹਦਾ। ਤੁਸੀਂ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਜਿੱਦਾਂ ਚੱਕੀ ਵਾਲੇ ਹੈਗੇ ਨੇ, ਸੀਡ ਲੈ ਜਾਂਦੇ ਨੇ, ਫਿਰ ਉਹਨਾਂ ਨੂੰ ਮਲਟੀਪਲਾਈ ਕਰਦੇ ਨੇ, ਉਹ ਤੋਂ ਆਟਾ ਬਣਾਉਂਦੇ ਹੈਗੇ ਨੇ ਤੇ ਸੇਲ ਕਰਦੇ ਨੇ ਆਪਣਾ। ਹੁਣ ਇਹਦਾ ਆਟਾ ਸੇਲ ਸਾਰੇ ਪੰਜਾਬ 'ਚ ਬਹੁਤ ਵਧੀਆ ਤਰੀਕੇ ਨਾਲ ਵਿਕ ਰਿਹਾ ਜੀ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈਗੀ।
ਇਸ ਕਿਸਮ ਦਾ ਬੀਜ PAU ਦੇ ਗੇਟ ਨੰਬਰ 1 ਉੱਤੇ ਬੀਜਾਂ ਦੀ ਦੁਕਾਨ ਤੋਂ ਮਿਲ ਰਿਹਾ ਏ ਜਾਂ ਫਿਰ ਆਪਣੇ ਇਲਾਕੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਨਾਲ ਸੰਪਰਕ ਕਰ ਸਕਦੇ ਹੋ।
ਤੇ ਇਹ ਜੇ ਕਿਸਮ ਦੀ ਮੈਂ ਗੱਲ ਕਰਾਂ ਤਾਂ ਇਹਦਾ ਬੀਜ ਜਿਹੜਾ ਹੈਗਾ ਯੂਨੀਵਰਸਿਟੀ 'ਚ ਅਵੇਲੇਬਲ ਹੈਗਾ ਜੀ। 10 ਕਿਲੋ ਤੇ 20 ਕਿਲੋ ਦੀ ਪੈਕਿੰਗ ਦੇ ਵਿੱਚ ਇਸ ਟਾਈਮ ਇਸ ਮੇਲੇ 'ਤੇ ਇਹਦਾ ਬੀਜ ਜਿਹੜਾ ਉਹ ਮਿਲ ਰਿਹਾ। ਗੇਟ ਨੰਬਰ 1 ਦੇ ਅੰਦਰਲੇ ਪਾਸੇ ਯੂਨੀਵਰਸਿਟੀ ਦੀ ਆਪਣੀ ਸ਼ੋਪ ਹੈਗੀ ਹੈ, ਉੱਥੇ ਵੀ ਇਸ ਬੀਜ ਦੀ ਅਵੇਲੇਬਿਲਟੀ ਜਿਹੜੀ ਆ ਮੇਲੇ ਤੋਂ ਬਾਅਦ ਰਹੂਗੀ।
PAU ਤੋਂ ਬੀਜ ਲੈਣ ਜਾਣ ਤੋਂ ਪਹਿਲਾਂ ਤੁਸੀਂ ਇਸ ਬੀਜ ਦੀ ਉਪਲਬਧਤਾ ਬਾਰੇ ਜਾਣਕਾਰੀ ਲੈਣ ਲਈ ਫੋਨ ਕਰ ਲੈਣਾ। ਬੀਜ ਦੀ ਦੁਕਾਨ ਦਾ ਨੰਬਰ 01612401960 ਏ, ਜਿਸ ਦਾ ਐਕਸਟੈਂਸ਼ਨ ਨੰਬਰ 419 ਏ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਗ੍ਰੀਨ ਮਾਈਕ ਦੀ ਖਾਸ ਰਿਪੋਰਟ।